ਭਾਵੇਂ ਅਸੀਂ ਗਰਮੀ ਵਿੱਚ ਬੈਠੇ ਆ ਪਰ ਕਰੰਟ ਨਹੀਂ ਹੈਗਾ ਬਣਾਉਣੀਆਂ ਸਰਕਾਰਾਂ ਤੇ ਕਰੰਟ ਆਖਣਾ ਕਦੇ-ਕਦੇ ਆਵੇ ਮੈਂ ਉਹ ਗੱਲਾਂ ਕਰਨੀਆਂ ਨੇ ਜਿਹੜੀਆਂ ਪਹਿਲਾ ਸਟੇਜ ਤੇ ਹੋ ਚੁੱਕੀਆਂ ਮੈਂ ਨਹੀਂ ਕਰਨੀਆਂ ਮੇਰੇ ਨਾਲ ਦੇ ਸ਼ਾਇਦ ਇੱਕ ਅੱਧਾ ਹੀ ਬੰਦਾ ਹੋਵੇ ਜਿੰਨੇ ਐਮਰਜੈਂਸੀ ਦੀ ਜੇਲ ਕੱਟੀ ਹੋਵੇ ਇੱਕ ਅੱਧਾ ਬੰਦਾ ਉਹ ਸਕਰਤ ਸਾਰੀ ਆ ਜਿਹੜੀ ਬੈਠੀ ਲੀਡਰਸ਼ਿਪ ਹੈ ਮਾਨੂੰ 55 ਸਾਲ ਪਹਿਲਾਂ ਬਿਜਲੀ ਦੇ ਬਿੱਲਾਂ ਦੇ ਉੱਤੇ ਮੋਰਚਾ ਲਾਉਣ ਦਾ ਮੌਕਾ ਮਿਲਿਆ ਕਾਲਜ ਪੜਦਿਆਂ ਉਸ ਦਿਨ ਤੋਂ ਅੱਜ ਤੱਕ ਮੈਂ ਸੰਘਰਸ਼ ਵਿੱਚ ਆ ਮੈਂ ਇੱਕ ਗੱਲ ਕਹਿਣੀ ਚਾਹੁੰਨਾ ਅੱਜ ਜੋ ਲੋਕ ਅਕਾਲੀ ਦਲ ਵਿੱਚ ਬੈਠੇ ਨੇ ਜਿਹੜੇ ਖਾਨਦਾਨੀ ਅਕਾਲੀ ਨੇ ਜਿਨ੍ਹਾਂ ਦੀਆਂ ਰਗਾਂ ਵਿੱਚ ਪੰਥ ਦਾ ਖੂਨ ਹੈ ਪੰਥ ਦੇ ਰਿਜੈਕਟ ਹੋਏ ਲੋਕ ਅੱਜ ਆਮ ਵਿੱਚ ਬੈਠੇ ਨੇ ਪੰਥ ਦੇ ਵਿੱਚੋਂ ਰਿਜੈਕਟ ਹੋਏ ਲੋਕ ਅੱਜ ਬੀਜੇਪੀ ਚ ਬੈਠੇ ਨੇ ਪੰਥ ਨੂੰ ਰਿਜੈਕਟ ਹੋਏ ਲੋਕ ਅੱਜ ਕਾਂਗਰਸ ਚ ਬੈਠੇ ਨੇ ਤੇ ਪੰਥ ਦੀ ਪਿੱਠ 'ਤੇ ਛੁਰਾ ਮਾਰਨ ਵਾਲੇ ਲੋਕ ਅੱਜ ਏਜੰਸੀਆਂ ਦੀ ਗਲਵੱਕੜੀ ਵਿੱਚ ਬੈਠੇ ਨਜ਼ਰ ਆਉਂਦੇ ਨੇ ਭਰਾਓ ਦੇਸ਼ ਦੀ ਜਾਂਦੀ ਤੋਂ ਬਾਅਦ ਇੱਕ ਸਮਾਂ ਆਇਆ ਹਿੰਦੁਸਤਾਨ ਦੀ ਕਾਂਗਰਸ ਪਾਰਟੀ ਨੇ emergancy ਲਾ ਕੇ ਸਾਰੀਆਂ ਹਿੰਦੁਸਤਾਨੀਆਂ ਪਾਰਟੀਆਂ ਦੇ ਲੀਡਰਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਚਾਹੇ ਕੋਈ ਵੀ ਪਾਰਟੀ ਸੀ ਪਰ ਕਾਲੀ ਦਲ ਦਾ ਇੱਕ ਵੀ ਸਿਪਾਈ ਗ੍ਰਿਫਤਾਰ ਨਹੀਂ ਕੀਤਾ ਲਾਤਾ ਕੋਈ ਮੁਜਾਹਰਾ ਨਹੀਂ ਕਰ ਸਕਦਾ ਹਿੰਦੁਸਤਾਨ ਦੀ ਧਰਤੀ ਤੇ ਕੋਈ ਧਰਨਾ ਨਹੀਂ ਦੇ ਸਕਦਾ ਕੋਈ ਪ੍ਰੈਸ 'ਚ ਬਿਆਨ ਨਹੀਂ ਦੇ ਸਕਦਾ ਓਏ ਸ਼ੇਰਾਂ ਦੀ ਪਾਰਟੀ ਨੇ ਹਰਮੰਦਰ ਸਾਹਿਬ ਦੀ ਗੋਦ ਵਿੱਚ ਬੈਠ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਗਜਨ ਸਿੰਘ ਟੋਹਰਾ ਜੀ ਨੇ ਜਗਦੇਵ ਸਿੰਘ ਤਲਵੰਡੀ ਨੇ ਬਾਕੀ ਸੀਨੀਅਰ ਲੀਡਰਸ਼ਿਪ ਨੇ ਬੈਠ ਕੇ ਫੈਸਲਾ ਕੀਤਾ ਜੱਤ ਤੱਕ ਹਿੰਦੁਸਤਾਨ ਦੀਆਂ ਜੇਲਾਂ ਵਿੱਚੋਂ ਇਹਨਾਂ ਪਾਰਟੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਇਹ ਐਮਰਜੈਂਸੀ ਨਹੀਂ ਤੋੜੀ ਜਾਂਦੀ ਅਸੀਂ ਪੰਜਾਬ ਦੀ ਧਰਤੀ ਤੋਂ ਬੋਚਾ ਲਾਤਾ ਹਰ ਰੋਜ਼ ਗ੍ਰਿਫਤਾਰੀ ਦਵਾਂਗੇ ਅਸੀਂ 19 ਮਹੀਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਅੱਜ ਰਾਜ ਕਰਨ ਵਾਲੀ ਪਾਰਟੀ ਭਾਜਪਾ ਦੇ ਜ਼ਮਾਨਤਾਂ ਕਰਾ ਕਰਕੇ ਬਾਹਰ ਆਉਂਦੇ ਰਹੇ 19 ਮਹੀਨਿਆਂ ਬਾਅਦ ਜਦੋਂ ਐਮਰਜੈਂਸੀ ਟੁੱਟੀ ਲੁਧਿਆਣੇ ਵਿੱਚ ਇੱਕ ਕਾਨਫਰੰਸ ਹੋਈ ਜਿਹੜੀ ਇਤਿਹਾਸਕ ਕਾਨਫਰੰਸ ਸੀ ਜੈਪ੍ਰਕਾ ਨਰਾਇਣ ਔਸਲੇ ਇਹਨਾਂ ਦਾ ਲੀਡਰ ਸੀ ਉਹਨੇ ਸਿੱਖਾਂ ਦੀ ਬਹੁਤ ਵੱਡੀ ਸਲਾਘਾ ਕੀਤੀ ਕਿ ਜੇ ਹਕੂਮਤ ਨਾ ਹੁੰਦੀ ਅਸੀਂ ਜੇਲਾ ਵਿੱਚ ਹੀ ਗਲ ਜਾਣਾ ਸੀ ਇਨਕਲਾਬ ਆਇਆ ਕ੍ਰਾਂਤੀ ਆਈ ਤਬਦੀਲੀ ਆਈ ਸਰਕਾਰ ਸ਼ਰੋਮਨੀ ਕਾਲੀਦਾਂ ਦੀ ਬਣੀ ਸਾਨੂੰ ਮਤ ਦੇਣ ਲਈ ਕਾਂਗਰਸ ਦੀ ਮੁੜ ਕੇ ਸਰਕਾਰ ਬਣੀ ਉਹਨਾਂ ਨੇ ਐਸੇ ਹਾਲਾਤ ਪੈਦਾ ਕੀਤੇ ਏਜੰਸੀਆਂ ਰਾਈ ਸਾਡੇ ਤੋਂ ਚੋਂ ਬੰਦਿਆਂ ਦੇ ਹੱਥਾਂ 'ਚ ਬੰਦੂਕਾਂ ਫੜਾ ਕੇ ਦੀਦਾਂ ਨੂੰ ਬਰਬਾਦ ਕਰਨ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਕਬਜ਼ਾ ਕਰਨ ਦਾ ਉਹਨਾਂ ਨੇ ਸਬਿਆਨਾ ਬਣਾਇਆ ਜਿਹਦੇ ਵਿੱਚ ਹਰ ਪੰਜਾਬ ਦੀ ਧਰਤੀ ਦਾ ਹਰ ਜ਼ਿਲ੍ਹਾ ਹਰ ਪਰਿਵਾਰ ਜਿਹੜਾ ਵਾ ਉਹਨੂੰ ਸੇਕ ਪਹੁੰਚਿਆ ਸਾਡੀ ਇੱਕ ਪੀੜੀ ਜਰੀਏ ਚਾਹੇ ਉਹ ਪੁਰਸ਼ ਵਾਲੇ ਸਨ ਮੁੰਡੇ ਚਾਹੇ ਸਾਡੇ ਨੌਜਵਾਨ ਹਨ ਉਹਨਾਂ ਨੂੰ ਖਾੜਕੂ ਕਾਕੇ ਉਹਨਾਂ ਕੋਲ ਉਹ ਮਰਵਾ ਦਿੱਤੇ ਉਹਨਾਂ ਕੋਲ ਉਹ ਮਰਵਾ ਦਿੱਤੇ ਤੇ ਜਦੋਂ ਉਹਨਾਂ ਨੂੰ ਲੋੜ ਪਈ ਤੇ ਬਿਆਨ ਸਿੰਘ ਦੀ ਸਰਕਾਰ ਜਿਹੜੀ ਬਣੀ 12 1200 ਵੋਟ ਤੇ ਉਹਨਾਂ ਨੇ ਸ਼ਿਕਾਰ ਕੀਤਾ ਪੰਜਾਬ ਦੀ ਧਰਤੀ ਤੇ ਬੱਚਿਆਂ ਦਾ ਤੇ ਮੈਂ ਸਮਝਦਾ ਮਾਂ ਉਹ ਸਤਵਾਰ ਨੂੰ ਕੁਚਲ ਕੇ ਰੱਖ ਦਿੱਤਾ ਤੇ ਸ਼ਰੋਮੀ ਅਕਾਲੀ ਦਲ ਦਾ ਵੀ ਬੜਾ ਵੱਡਾ ਨੁਕਸਾਨ ਕੀਤਾ ਐਸੀ ਪਾਰਟੀ ਹਰਮੰਦਰ ਸਾਹਿਬ ਤੇ ਤੋਪਾਂ ਟੈਂਕਾਂ ਨਾਲ ਹਮਲਾ ਕੀਤਾ ਸਾਡੇ ਸਰੋਵਰ ਨੂੰ ਖੂਨ ਨਾਲ ਰੰਗ ਦਿੱਤਾ ਪੰਜਾਬ ਦੀ ਧਰਤੀ ਨੂੰ ਲਹੂ ਲਹਾਨ ਕਰ ਦਿੱਤਾ ਪਰ ਸਮਾਂ ਬਦਲਿਆ ਕਾਂਗਰਸ ਦੁਸ਼ਮਣ ਨੰਬਰ 1 ਬਣ ਗਈ ਸਾਡੀ ਅਸੀਂ ਉਹਨਾਂ ਨੂੰ ਮਤ ਦੇਣ ਲਈ ਇੱਕੋ ਪਾਰਟੀ ਚੁਣੀ ਸੀ ਭਾਰਤੀ ਜਨਤਾ ਪਾਰਟੀ ਬਈ ਹਿੰਦੁਸਤਾਨ ਲੈਵਲ ਤੇ ਅਸੀਂ ਕੋਈ ਆਪਣੀ ਧਿਰ ਬਣਾਈਏ ਧਿਰ ਬਣਾਈ ਅਸੀਂ ਇਹਨਾਂ ਨਾਲ ਰਲ ਕੇ ਨਹੀਂ ਬਹੁਜਨ ਵਾਲਿਆਂ ਨਾਲ ਰਲ ਕੇ ਪੰਜਾਬ ਦੀ ਇਲੈਕਸ਼ਨ ਲੜੀ ਸਦਾ ਤੱਕ ਮਤ ਦੇ ਦੋਗੇ ਤਿੰਨ ਪਹੁਜਨ ਵਾਲੇ ਜਿੱਤ ਕੇ ਬਾਕੀ ਸਾਡੇ ਜਿੱਤ ਕੇ ਬੀਜੇਪੀ ਦੀ ਸਰਕਾਰ ਨਹੀਂ ਬਣਦੀ ਬੀਜੇਪੀ ਵਾਲਿਓ ਸੁਣ ਲਓ ਤੁਹਾਡੀ ਸਰਕਾਰ ਨਹੀਂ ਸੀ ਬਣਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਲਿਆਕਤ ਦੇ ਨਾਲ ਫਕਰੂ ਫਰੂ ਕਬਦੁੱਲੇ ਦੀਆਂ ਵੋਟਾਂ ਲਾ ਕੇ ਦਿੱਤੀਆਂ ਚਿਤਾਲਾ ਸਾਧ ਜੇ ਵੋਟਾਂ ਲਾ ਕੇ ਦਿੱਤੀਆਂ ਤਾਮਨ ਡਾਡੂ ਤੋਂ ਵੋਟਾਂ ਲਾ ਕੇ ਦਿੱਤੀਆਂ 14 ਵੋਟਾਂ ਪਾਰਲੀਮੈਂਟ ਦੀਆਂ ਲੈ ਕੇ ਤੇ ਅਟਲ ਬਿਆਰੀ ਪਾਕਪਈ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਪਹਿਲਾ ᱥਾਨ ਤੁਹਾਨੂੰ ਐਮਰਜੈਂਸੀ ਦੇ ਵਿੱਚੋਂ ਕੱਢਿਆ ਦੂਜਾ ᱥਾਨ ਤੁਹਾਨੂੰ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਤੇ ਅੱਜ ਤੁਸੀਂ ਕੀ ਕੀਤਾ ਜਿੱਕੂ ਸਾਨੂੰ ਸਾਡਾ ਪੰਜਾਬੀਆਂ ਦਾ ਸ਼ਿਕਾਰ ਕਾਂਗਰਸ ਨੇ ਪੰਜਾਬ ਦੀ ਧਰਤੀ ਤੇ ਕੀਤਾ ਉਸੇ ਤਰ੍ਹਾਂ ਹੀ ਤੁਸੀਂ ਸਾਡਾ ਸ਼ਿਕਾਰ ਕੀਤਾ ਇੱਕ ਦੋ ਬ੍ਰਿਗਾੜੀ ਵਿੱਚ ਆਪਣੇ ਬੰਦਿਆਂ ਰਾਹੀਂ ਮਰਵਾ ਕੇ ਤੇ ਸਾਰੀ ਧਰਤੀ ਤੇ ਸਾਰੇ ਹਿੰਦੁਸਤਾਨ ਦੀ ਪ੍ਰੈਸ ਜਿਹੜੀ ਐ ਉਹਦਾ ਮੂੰਹ ਬ੍ਰਿਗਾੜੀ ਵਾਲ ਨੂੰ ਕਰ ਦਿੱਤਾ ਆਪਣੇ ਵਧੀਆ-ਵਧੀਆ ਟ੍ਰੇਡ ਖਰੀਦੇ ਹੋਏ ਲੋਕ બોલે સોનહાર કરંટ ਤੁਹਾਡਾ ਮਰਿਆ ਹੋਇਆ ਫਿਰ ਮੈਂ ਕਹਿੰਦਾ ਮੈਂ ਦੋਵੇਂ ਬਾਤ ਤੱਕ ਖੜੇ ਕਰੋ ਪ੍ਰਧਾਨ ਸਾਹਿਬ ਆਏ ਨੇ બોલે સોનહાર ਸ੍ਰੀ ਅਕਾਲ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਆਪਣਾ ਸਰਦਾਰ ਸੁਖਵੀਰ ਸਿੰਘ ਬਾਦਲ ਜਿੰਦਾਬਾਦ ਅੱਜ ਦੇ ਮਹਾਲਾਤਾਂ ਤੇ ਗੱਲ ਛੱਟਕਟ ਕਰਾ ਪ੍ਰਧਾਨ ਸਾਹਿਬ ਆ ਕੇ ਜੀ ਪਾਈ ਹਿੰਦੁਸਤਾਨ ਦੀਆਂ ਏਜੰਸੀਆਂ ਨੂੰ ਤੇ ਸਰਕਾਰ ਨੂੰ ਕਬਜ਼ਾ ਕਰਨ ਲਈ ਪੰਜਾਬ ਦੇ ਸਿੱਖੋਂ ਦੇ ਉੱਤੇ 100 200 400 500 ਕਰੋੜ ਖਰਚਣਾ ਕੜਾ ਔਖਾ ਹੈ ਇਹਨਾਂ ਨੇ ਖਰਚੇ ਜਿੱਥੇ ਸਾਨੂੰ ਬਰਗਾੜੀ ਬਰਗਾੜੀ ਸਾਡੇ ਮੂੰਹ ਵਿੱਚ ਪਾਤੀ ਟੋਪਾਂ ਟੈਂਕਾਂ ਦੇ ਹਮਲੇ ਭੁੱਲ ਗਏ ਜਿਵਾਸੀ ਦੀ ਕਤਲੇਆਮ ਭੁੱਲ ਗਈ ਤੇ ਪ੍ਰਗਾੜੀ ਪ੍ਰਗਾੜੀ ਦੇ ਨਾਂ ਤੇ ਸਾਨੂੰ ਬਦਨਾਮ ਕਰਕੇ ਸਾਡਾ ਮਲਿਆ ਮੇਟ ਕਰ ਦਿੱਤਾ ਔਰ ਮੈਂ ਹੋਰ ਸ਼ਾਰਟਕਟ ਕਰਾਂ ਜੇ ਇਸ ਇਨਸਾਨ ਨੇ ਪੰਜਾਬ ਦੀ ਭਰਤੀ ਤੇ ਪੰਜ ਵਾਰ ਲੋਕਾਂ ਦੀ ਸਰਕਾਰ ਬਣਾ ਕੇ ਲੋਕਾਂ ਦੇ ਆ ਜ਼ਖਮਾਂ ਤੇ ਮਲਮ ਲਾਈ ਉਹਦੇ ਦਿੱਤੇ ਹੋਏ ਵਾਰਡ ਨੂੰ ਫਕਰੇ ਕੌਮ ਨੂੰ ਕੋਈ ਤਨਖਾਹ ਦੇਂਦੇ ਸੀ ਕੋਈ ਪੈਨਸ਼ਨ ਦਿੰਦੇ ਸੀ ਉਹ ਵਾਰਡ ਸੈਂਟਰ ਦੀਆਂ ਏਜੰਸੀਆਂ ਨੇ ਵਾਪਸ ਕਰਾਇਆ ਔਰ ਜਿਹੜਾ ਸਾਡੇ ਖਾਨਦਾਨੀ ਰੰਗ ਸੀ ਝੰਡਿਆਂ ਦਾ ਆਪਣੇ ਕੇਸਰੀ ਰੰਗ ਨਿਸ਼ਾਨ ਸਾਹਿਬ ਤੇ ਉਹ ਰੰਗ ਵੀ ਸਾਡੇ ਕੋਲ ਖੋ ਕੇ ਤੇ ਉਹਦੇ ਹੁਣ ਭਾਜਪਾ ਨੇ ਝੰਡੇ ਬਣਾ ਲਏ ਨੇ ਸਾਡੇ ਰੰਗ ਦੇ ਸਾਨੂੰ ਇੱਕ ਹੋਰ ਰੰਗ ਦੇਤਾ ਵਾ ਅੱਜ ਵੀ ਕੇਸਰੀ ਰੰਗ ਜਿਹੜੇ ਨੇ ਨਿਸ਼ਾਨ ਆਉਂਦੇ ਨੇ ਔਰ ਮੈਂ ਸਮਝਣਾ ਨਾ ਐਸ ਵਾਲੇ ਦੁਸ਼ਮਣ ਨੰਬਰ 1 ਕਾਂਗਰਸ ਪਾਰਟੀ ਨੰਬਰ 2 ਦੁਸ਼ਮਣ ਭਾਜਪਾ ਪਾਰਟੀ ਨੰਬਰ 3 ਦੁਸ਼ਮਣ ਆਮ ਪਾਰਟੀ ਤੇ ਆਮ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ ਬਾਕੀਆਂ ਨੂੰ ਛੱਡ ਹੀ ਦਈਏ ਆ ਤੇ ਸਾਡਾ ਮੁੱਦਾ ਵਾ ਨਾ ਜਿਹੜਾ ਮਾਣ ਇਹਦੇ ਨਾਲ ਤਾਂ ਸਬ ਪਤਾਬ ਅਹੀਂ ਕਰ ਲਾਂਗੇ ਤੇ ਕੇਜਰੀਵਾਲ ਜੀ ਏ ਪੰਜਾਬ ਦੇ ਪੁੱਤਰ ਧਰਤੀ ਤੋਂ ਤੁਹਾਨੂੰ ਦਿੱਲੀ ਲੱਭਣੀ ਔਖੀ ਹੋ ਜਾਣੀ ਏ ਅੱਜ ਮਜੀਠੀਆ ਸਾਰੇ ਕੈਨੇਟ ਧੱਕਾ ਹੋ ਗਿਆ ਨਹੀਂ ਰੱਬ ਨੇ ਇੱਕ ਜਾਗ ਲਾਈ ਏ ਅੱਖ ਨੂੰ ਉਹਦੇ ਜਦੋਂ ਉਹਨੇ ਬਾਹਰ ਆਉਣਾ ਨਾ ਉਹ ਦਿਨ ਇਨਕਲਾਬ ਆ ਜਾਣਾ ਮੈਂ ਸਾਰਾ ਪੰਜਾਬ ਛਰਕਾਂ ਤੇ ਆ ਜਾਣਾ ਮੈਂ ਔਰ ਸ਼ਰੋਮੀ ਕਾਲੀ ਦਲ ਦੀ ਸਰਕਾਰ ਬਣਣੀ ਏ ਮੇਰਾ ਵਿਸ਼ਾ ਲੰਬਾ ਸੀ ਪਰ ਮੈਂ ਇੱਥੇ ਹੀ ਖਤਮ ਕਰਨਾ ਵਾਂ ਜਿੰਦਾਬਾਦ ਨਹੀਂ ਐਦਾਂ ਨਹੀਂ ਭਈ ਮੈਂ ਲੋਨਾ ਨਾਰੇ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ கரੰਟ ਆਉਣਾ ਚਾਹੀਦਾ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਸੁਖਵੀਰ ਸਿੰਘ ਪਾਤਰ ਜਿੰਦਾਬਾਦ ਸਰਦਾਰ ਪ੍ਰਕਾਸ਼ ਸਿੰਘ ਪਾਤਰ ਜਿੰਦਾਬਾਦ ਸਰਦਾਰ ਸਰਪ੍ਰਸਤ ਸੁਖਵੀਰ ਸਿੰਘ ਪਾਤਰ ਜਿੰਦਾਬਾਦ ਮੁਜੀਠਿਆ ਸਾਹਿਬ ਜਿੰਦਾਬਾਦ ਬੋਲ ਇਨਸਾਨੇਹਾਰ